ਕਈ ਬੰਦੇ ਜਪ ਕਰਦੇ ਆ ਕਰਦੇ ਆ ਬਿਲਕੁਲ ਨਾਮ ਦੇ ਨੇੜੇ ਪਹੁੰਚ ਜਾਂਦੇ ਨੇ ਜੋ ਨਾਮ ਮਨੁੱਖ ਦੇ ਅੰਦਰ ਹੈ ਨਾ ਉਹ ਨੇ ਤਾਂ ਅੰਮ੍ਰਿਤ ਹੈ ਪ੍ਰਭ ਦਾ ਨਾਮ ਦੇਹੀ ਮੈਂ ਇਸ ਕਾਬਿਸ람 ਬਿਲਕੁਲ ਨੇੜੇ ਪਹੁੰਚ ਜਾਂਦੇ ਨੇ ਨਿਰਾਸ਼ ਹੋ ਜਾਂਦੇ ਨੇ ਪਤਾ ਨਹੀਂ ਐ ਵੀ ਸਹੀ ਕਿ ਨਹੀਂ ਇੰਨਾ ਸਮਾਂ ਲੱਗ ਗਿਆ ਹੈ ਇਤਨੀ ਮੁੱਦਤ ਲੱਗ ਗਈ ਹੈ ਔਰ ਬਹੁਤੀ ਮੁੱਦਤ ਲੱਗ ਜਾਏ ਤੇ ਕੁਝ ਪ੍ਰਾਪਤ ਨਾ ਹੋਵੇ ਹਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨੇ ਭਈ ਨਿਰਾਸੀ ਬਹੁਤ ਦਿਨ ਲਾਗੇ ਪੰਕਤੀਆਂ ਤੁਸੀਂ ਪੜ੍ਹੀਆਂ ਹੋਣੀਆਂ ਨੇ ਗੁਰੂ ਅਰਜਨ ਦੇਵ ਜੀ ਦੀਆਂ। ਭਈ ਨਿਰਾਸ਼ੀ ਬਹੁਤ ਦਿਨ ਲਾਗੇ। ਦੇਸ ਦੇ ਸੰਤਰ ਮੈਂ ਸਗਲੇ ਜਾ ਗਏ। ਬਹੁਤ ਅਸਥਾਨਾਂ ਤੇ ਗਏ, بڑے ਤੀਰਥਾਂ ਤੇ ਗਏ। ਬਹੁਤ ਖੋਜ ਕੀਤੀ, ਬੜਾ ਚੱਬ ਤਬ ਕੀਤਾ, ਨਿਰਾਸ਼ਾ ਹੀ ਹੱਥ ਲੱਗੇ, ਪਤਾ ਨਹੀਂ ਰਹਿ ਵੀ ਸਹੀ ਕਿ ਨਹੀਂ। ਸਾਰੀ ਜ਼ਮੀਨ ਦੇ ਥੱਲੇ ਪਾਣੀ ਹੈ। ਕਿਦਰੇ 4 ਫੁੱਟ ਖੋਦੀਏ ਪਾਣੀ ਨਿਕਲਦਾ ਹੈ ਕਿਦਰੇ 400 ਫੁੱਟ ਖੋਦੀਏ ਪਾਣੀ ਨਿਕਲਦਾ ਹੈ ਭਾਰਤ ਦੇ ਵਿੱਚ ਜੈਸਲ ਮੇਰ ਦਾ ਇਲਾਕਾ 600 ਫੁੱਟ ਦੀ ਖੁਦਾਈ ਤੇ ਪਾਣੀ ਨਿਕਲਦਾ ਹੈ ਉਂਝ ਨਹੀਂ ਹੈ ਹੈ ਸਹੀ ਸਾਰੀ ਜ਼ਮੀਨ ਦੇ ਤੱਲੇ ਪਾਣੀ ਕਿਦਰੇ 4 ਫੁੱਟ ਖੋਦੀਏ ਪਾਣੀ ਨਿਕਲਦਾ ਹੈ ਕਿਦਰੇ 400 ਫੁੱਟ ਖੋਦੀਏ ਪਾਣੀ ਨਿਕਲਦਾ ਹੈ ਪ੍ਰਮਾਤਮਾ ਤੇ ਸਾਰਿਆਂ ਦੇ ਅੰਦਰ ਹੈ ਨੌ ਨਿਦ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਨੇ ਇਸ ਕਾ ਬਿਸਰਾਮ ਕਿਤੇ ਦੇ ਵਿਕਾਰਾਂ ਦੀ ਪਰਤ ਪੱਥਰ ਜ਼ਿਆਦਾ ਭਏ ਹੁੰਦੇ ਨੇ ਉਹਨਾਂ ਨੂੰ ਹਟਾਉਣ ਵਿੱਚ ਜ਼ਿਆਦਾ ਸਮਾਂ ਲੱਗ ਜਾਂਦਾ ਹੈ ਤੇ ਜਿਸ ਸਮਾਂ ਜ਼ਿਆਦਾ ਲੱਗ ਗਿਆ ਤਾਂ ਬੰਦਾ ਨਿਰਾਸ਼ ਹੋ ਜਾਂਦਾ ਹੈ ਭਈ ਸ਼ਾਇਦ ਹੈ ਵੀ ਸਹੀ ਕਿ ਨਹੀਂ ਬਈ ਨਿਰਾਸ਼ੀ ਬਹੁਤ ਦਿਨ ਲਾ ਦਿੰਦੀ ਹੈ ਦੇਸ਼ ਦੇ ਸੰਤਰ ਮੈਂ ਸਗਲੇ ਚਾਗੇ ਕੋਲੋ ਰਾਈਡ ਦਾ ਇਲਾਕਾ ਅਮਰੀਕਾ ਦਾ ਮਾਥੋਂ ਦੇ ਇੱਕ ਗਾਥਾ ਪੜ ਰਿਆ ਸੀ ਉਸ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ ਉਹ ਪੂਰੀ ਪਹਾੜੀ ਕੰਜਨੋਂ ਸੋਨੇ ਦੀ ਖਾਣ ਸੀ ਗਵਰਨਮੈਂਟ ਨੇ 10 ਸਾਲ ਦੇ ਪਟੇ ਤੇ ਇੱਕ ਮਨੁੱਖ ਨੂੰ ਦੇ ਦਿੱਤੇ ਉਹ ਬੰਦਾ ਬੜਾ ਖੁਸ਼ ਵੀ ਮੈਨੂੰ ਸਿਰਫ 50 ਲੱਖੀ ਤੇ ਡਾਲਰ ਦੇਣੇ ਪਏ ਨੇ ਪੁਰਾਣੀ ਗੱਲ ਹੈ ਤੇ ਮੈਂ ਤੇ ਕਰੋੜਾ ਕਮਾਵਾਂਗਾ ਅਰਬਾਂ ਕਮਾਵਾਂਗਾ ਇਹ ਹਕੀਕਤ ਹੈ ਕੋਈ ਕਾਲਪਨਿਕ ਕਹਾਣੀ ਨਹੀਂ ਉਹਨੇ ਇੱਕੋ ਹੀ ਸਮੇਂ 100 ਜਗ੍ਹਾ ਤੇ ਖੁਦਾਈ ਸ਼ੁਰੂ ਕਰ ਦਿੱਤੀ ਇਸ ਪਹਾੜੀ ਦੇ ਔਰ ਸਾਰੀ ਥਾਂ ਤੇ ਜਿਹੜੀ ਖੁਦਾਈ ਹੈ ਉਸਨੇ 400 ਫੁੱਟ ਤੱਕ ਕੀਤੀ ਸੋਨਾ ਨਹੀਂ ਨਿਕਲਿਆ ਉਦਾਸ ਦੁਖੀ ਹੋ ਗਿਆ ਹੈ ਮੈਂ ਤਾਂ ਡੁੱਬ ਗਿਆ 50 ਲੱਖ ਡਾਲਰ ਤੇ ਗੌਰਮਨ ਦੇ ਦੇਣੇ ਤੇ ਇੰਨਾ ਮੇਰਾ ਹੋਰ ਖਰਚ ਹੋ ਗਿਆ ਇੰਨੇ ਮਸ਼ੀਨਰੀ ਲਿਆਂਦੀ ਇੰਨੇ ਮਜ਼ਦੂਰ ਲੈਣ ਲੇਬਰ ਲਿਆਂਦੀ ਇਹ ਖੁਦਾਈ ਇੰਨੇ ਦਿਨਾਂ ਦੀ جاری ਏ ਪੱਲੇ ਤੇ ਕੁਛ ਨਹੀਂ ਪਿਆ ਰੇਤ ਦੇ ਟਿੱਬੇ ਮੇਰੇ ਪੱਲੇ ਲੱਗੇ ਨਾ ਪੱਥਰ ਹੀ ਨਿਕਲੇ ਆਂ ਬੀਟੀਆਂ ਹੀ ਨਿਕਲਿਆ ਨੇ ਉਦਾਸ ਹੋ ਗਿਆ ਉਹਨੇ ਅਖਬਾਰਾਂ ਵਿੱਚ ਇਹ ਖਬਰ ਦੇ ਦਿੱਤੀ ਵੀ ਇਹ ਪਟਾ ਮੈਂ ਵੇਚਦਾ ਕੋਇਲਾ ਵੇਚ ਔਰ ਮੈਂ ਅੱਧੇ ਮੁੱਲ ਤੇ ਦੇਣ ਨੂੰ ਤਿਆਰ ਆ 25 ਲੱਖ ਡਾਲਰ ਦੇ ਕੰਦੇ ਨੇ ਇੱਕ ਗਾਹਕ ਨੂੰ ਮਿਲ ਗਿਆ ਸੌਦਾ طے ਹੋ ਗਿਆ ਲਿਖਾ ਪੜੀ ਹੋ ਗਈ ਜਦ ਸਵੇਚਣ ਵਾਲੇ ਨੇ 25 ਲੱਖ ਡਾਲਰ ਆਪਣੇ ਜੇਬ ਵਿੱਚ ਪਾਏ ਤੇ ਖਿੜ ਖੜਾ ਕੇ ਹੱਸ ਪਿਆ ਉਹ ਜਿਹੜਾ ਖਰੀਦਾਰ ਸੀ ਨਾ ਉਹਨੇ ਆ ਕੇ ਹੱਸਿਆ ਕਿਵੇਂ ਤੂੰ ਕਹਿੰਦਾ ਬੜਾ ਮੂਰਖ ਐ ਮੈਂ ਤੇਰੀ ਮੂਰਖਤਾ ਤੇ ਤੇ ਮੈਨੂੰ ਹਾਸਾ ਆਇਆ ਹੁਕੀ ਕਰਾ ਦੇਖ ਪਰ ਤੂੰ ਇਤਨੇ ਪੈਸੇ ਦੇ ਕੇ ਮੈਨੂੰ ਬਚਾ ਲਿਆ ਕਿ ਕਿੰਨਾ ਤੂੰ ਮੂਰਖ ਹੈ ਜਦ ਮੈਨੂੰ ਖੁਦਾਈ ਕਰਦਿਆਂ ਨਹੀਂ ਲੱਭਿਆ ਔਰ 100 ਥਾਮਾ ਤਾਂ ਨਹੀਂ ਲੱਭਿਆ ਤੇ ਤੈਨੂੰ ਖਾਕ ਲੱਗ ਜਾਏਗਾ ਕਿੱਥੋਂ ਲੱਗੇਗਾ ਪਰ ਫਿਰ ਵੀ ਤੂੰ ਲੈਂਦਾ ਪਿਆ ਚਲੋ ਮੈਂ ਬਚ ਗਿਆ ਤੇਰੀ ਮੂਰਖਤਾ ਤੇ ਮੈਨੂੰ ਹਾਸਾ ਆ ਗਿਆ ਖਰੀਦਾਰ ਕਹਿੰਦਾ ਉਹ ਇਤਨਾ ਹੀ ਦਾਵਾ ਕਰ ਸਕਦਾ ਹੈ کہ چار سو فٹ تک سونا نہیں ہے اس تو اگے بھی سونا نہیں ہے تمہیں دعویٰ نہیں کر سکتا یہ تو سما دسے گا کہ مورک کون ہے آپ سن کے حیران ہو گئے حقیقت ہے انہیں صرف دو فٹ کھدائی کی تھی سونا نکلا صرف دو فٹ مالا مال ہو گیا ارماپتی ہو گیا ہر خوہ چکل آیا ਸਿਰਫ 2 ਫੁੱਟ ਉਸਨੇ ਖੁਦਾਈ ਕੀਤੀ ਕਈ ਵਾਰ ਮਨੁੱਖ ਉੱਥੋਂ ਨਿਰਾਸ਼ ਹੋ ਕੇ ਮੁੜ ਆਉਂਦਾ ਹੈ ਜਦ ਮੰਜ਼ਿਲ ਬਿਲਕੁਲ ਕੋਲ ਹੁੰਦੀ ਹੈ ਇੱਕ ਸ਼ਾਇਰ ਵੀ ਕਹਿੰਦਾ ਹੈ ਕਿ ਸਮਤ ਕੀ ਬਾਤ ਦੇਖੀਏ ਟੁੱਟੀ ਕਹਾ ਕਮਦ ਦੋ ਚਾਰ ਹੱਥ 잡 ਕੇ ਲੱਬੇ ਵਾਮ ਰਹਿ ਗਿਆ ਕਹਿੰਦਾ ਕਿੱਥੇ ਮੇਰੀ ਹਿੰਮਤ ਟੁੱਟ ਗਈ ਕਿੱਥੇ ਮੇਰਾ ਹੌਸਲਾ ਟੁੱਟ ਗਿਆ ਜਦ ਸਿਰਫ ਦੋ ਹੱਥ ਰਹਿ ਗਈ ਸੀ ਮੰਜ਼ਿਲ ਘੱਟ ਰਹਿ ਗਿਆ ਸੀ ਮੈਂ ਮੁੜ ਪਿਆ ਵਾਪਸ ਬਈ ਨਿਰਾਸ਼ੀ ਬਹੁਤ ਦਿਨ ਲਾ ਗਏ ਦੇਸ਼ ਦਿਸੰਤਰ ਮੈਂ ਸਗਲੇ ਝਾਗੇ ਇਤਨੀ ਗੱਲ ਤੇ ਕਹੀ ਜਾ ਸਕਦੀ ਕਿ ਸਾਰੇ ਪਹਾੜਾਂ ਵਿੱਚ ਸੋਨਾ ਨਹੀਂ ਹੋ ਸਕਦਾ ਸਾਰੇ ਸਮੁੰਦਰ ਦੀ ਸપા ਤਲੇ ਮੋਤੀ ਨਹੀਂ ਹੋ ਸਕਦੇ ਪਰ ਐਸਾ ਕੋਈ ਵੀ ਜੀਵਨ ਨਹੀਂ ਜਿਹਦੇ ਅੰਦਰ ਨੌ ਨਿਤ ਪ੍ਰਮਾਤਮਾ ਦਾ ਨਾਮ ਨਹੀਂ ਹੈ ਨੌ ਨਿਤ ਅੰਮ੍ਰਿਤ ਪ੍ਰਭ ਦਾ ਨਾਮ دے ہی میں اس کا بشرام فرق صرف اتنا ہوئے گا کہ تھے دو فٹ خدائی کرنی پائے گی کہ درے پنچ سو فٹ ہو سکتا ہے کہ درے چار دن کے جپ نہ پرماتما پرگٹ ہو جائے ہو سکتا ہے کہ درے چار سال جپ کرنا پے پتھر بہت پہنے گیٹیاں بہت پہنے خدائی بہت کرنی پائے گی ریت بہت, بہت ہے وکاران دی سنسکاران دی ساری ہٹانی پائے گی تو خیر مختصر جو ہے میرز کر جپ کرنا ہی ਖੁਦਾਈ ਕਰਨੀ ਹੈ ਖੋਦਣਾ ਹੈ ਪਰ ਇਸ ਪਾਸੇ ਚਲੇਗਾ ਕੌਣ ਉਦਾਸ ਜੋ ਸੰਸਾਰ ਤੋਂ ਉਦਾਸ ਹੈ ਇਹੀ ਨਿਰੰਕਾਰ ਦੀ ਤਲਾਸ਼ ਕਰੇਗਾ ਜੋ ਪਦਾਰਥਾਂ ਤੋਂ ਉਦਾਸ ਹੈ ਇਹੀ ਪਰਮਾਤਮਾ ਦੀ ਤਲਾਸ਼ ਕਰੇਗਾ ਪਰ ਜੇ ਸੰਸਾਰ ਤੋਂ ਚੋਟ ਖਾ ਕੇ ਉਦਾਸ ਹੋਇਆ ਹੈ ਤਾਂ ਇੱਕ ਖਤਰਾ ਹੈ ਆਤਮ ਕ੍ਰਾਂਤੀ ਦੀ ਥਾਂ ਤੇ ਆਤਮ ਹੱਤਿਆ ਵੀ ਕਰ ਸਕਦਾ ਹੈ ਪਰ ਸ਼ਬਦ ਦੀ ਚੋਟ ਖਾ ਕੇ ਕਥਾ ਕੀਰਤਨ ਸੁਣ ਕੇ ਜੋ ਉਦਾਸ ਹੋ ਗਿਆ ਹੈ ਇਹ ਆਤਮ ਹੱਤਿਆ ਨਹੀਂ ਕਰੇਗਾ ਆਤਮ ਕ੍ਰਾਂਤੀ ਕਰੇਗਾ ਮੈਂ ਇਹ ਤੇ ਨਹੀਂ ਕਹਿੰਦਾ ਕਿ ਸਾਰੇ ਸੰਸਾਰ ਤੋਂ ਚੋਟ ਖਾ ਕੇ ਆਤਮ ਹੱਤਿਆ ਕਰ ਦੇਣ ਕੁਝ ਆਤਮ ਕ੍ਰਾਂਤੀ ਵੀ ਕਰ ਦੇਣ ਜੈਸੇ ਕਿ ਭਰਤਰੀ ਇਹ ਸਤ ਸੰਗੀ ਨਹੀਂ ਸੀ ਕਥਾ ਕੀਰਤਨ ਸੁਣ ਕੇ ਜੋਗੀ ਨਹੀਂ ਬਣਿਆ ਪਤਾ ਕਿਉਂ ਜੋਗੀ ਬਣਿਆ ਕਿਉਂ ਸੰਤ ਬਣਿਆ ਕਿਉਂ ਪਰਮਾਤਮਾ ਦੇ ਮਾਰਗ ਤੇ ਚੱਲ ਪਿਆ ਇਸਨੇ ਖੁਦ ਹੀ ਲਿਖ ਦਿੱਤਾ ਹੈ ਵੈਰਾਗ ਸ਼ਤਕ ਦੇ ਚ ਇਸ ਦੇ ਤਿੰਨ ਗ੍ਰੰਥ ਨੇ ਨੀਤੀ ਸ਼ਤਕ ਵੈਰਾਗ ਸ਼ਤਕ ਸ਼ਿੰਗਾਰ ਸ਼ਤਕ ਤਿੰਨੇ ਹੀ ਗ੍ਰੰਥ ਮਹਾਨ ਨੇ ਔਰ ਇਹਨਾਂ ਤਿੰਨਾਂ ਗ੍ਰੰਥਾਂ ਤੋਂ ਪਤਾ ਚੱਲਦਾ ਹੈ ਬਹੁਤ ਜ਼ਖਾਇਸ਼ ਦਿਮਾਗ ਸੀ ਇਸ ਦਾ ਬੜਾ ਬਾਰੀਕ ਦਿਮਾਗ ਸੀ ਇਹ ਕਹਿੰਦਾ ਮੈਂ ਬੇਰਾਗੀ ਕਿਉਂ ਬਣਿਆ ਤਿਆਗੀ ਕਿਉਂ ਬਣਿਆ ਸੰਤ ਕਿਉਂ ਬਣਿਆ ਕਹਿੰਦਾ ਜਿਨ ਕੋ ਚਿਤ ਮੈ ਨਿਤ ਮੈ ਚਿਤ ਮਉ ਤੇ ਨ ਕੀ ਤਨ ਮਉ ਤਨ ਮਾਇ ਰਤੀ ਨਾ ਉਹ ਆਨਪੁਮਾਨ ਕੇ ਸੰਗ ਰਤੀ ਫੁਨ ਤਾਮਨ ਮੇ ਗਨ ਕਾ ਗ੍ਰਹਿ ਕੀਨਾਂ। ਦ੍ਰਿਗ ਹੈ ਅਬ ਲਾਬ੍ਰਿਦ ਕੰਦਰਬ ਭੇ ਔਰ ਮੋਏ ਧਕਾਰ ਜੋ ਮਾਰ ਅਧਿਨਾ। ਇਸ ਰੀਤ ਸਮੋਂ ਕੀ ਪ੍ਰੀਤ ਤਜੀ ਨਿਰਪ ਹੋਏ ਜੁਗੀਸ਼ਵਰ ਈਸ਼ਵਰ ਚੀਨਾ। ਇਹ ਦੀ ਚਹੇਤੀ ਰਾਣੀ ਦਾ ਨਾਸੇ ਭਿੰਗਲਾ। ਗੱਲ ਇਸਨੇ ਛੁਪਾਈ ਨਹੀਂ ਵੈਰਾਗ ਸ਼ਤਕ ਦੇ ਪਹਿਲੇ ਛੰਦ ਨੇ। ਕਹਿੰਦਾ ਜਿਨ ਕੋ ਚਿਤ ਮੈਨੇ ਤਮੈ ਚਿਤਮਉ ਤੈਨੇ ਕੀ ਤਨ ਮਉ ਤਨ ਮਾਇ ਰਤੀਨਾ। ਕਹਿੰਦਾ ਜੋ ਮੇਰੇ ਚਿੱਤ ਵਿੱਚ ਹਰ ਵਕਤ ਵਸੀ ਹੋਈ ਸੀ ਤੇ ਮੇਰਾ ਚਿੱਤ ਜਿਸ ਨੂੰ ਹਰ ਵਕਤ ਯਾਦ ਕਰਦਾ ਸੀ ਉਸ ਦੇ ਚਿੱਤ ਵਿੱਚ ਮੈਂ ਨਹੀਂ ਸੀ ਮੈਂ ਉਸ ਦੀ ਯਾਦ ਵਿੱਚ ਜਿੰਦਾ ਸੀ ਉਹ ਕਿਸੇ ਹੋਰ ਦੀ ਯਾਦ ਹੈ ਬਰਤ੍ਰਿਸ਼ ਬੇਰਾਗ ਸ਼ਤ ਜਿਨ ਕੋ ਚਿਤ ਮੈਂ ਨਿਤ ਮੈਂ ਚਿਤ ਮੋ ਤਨ ਕੀ ਤਨ ਮੋ ਤਨ ਮਾਇ ਰਤੇ ਨਾ ਉਹ ਆਨ ਪੁ ਮੰਗਨੇ ਕੇ ਸੰਗ ਰਤੀ ਫੁਨ ਤਾਮਨ ਮੈਂ ਗਨ ਕਾ ਗ੍ਰਹਿ ਕੀ ਨਾ ਉਹਦੇ ਮਨ ਵਿੱਚ ਕੋਈ ਹੋਰ ਮੇਰੇ ਮਨ ਵਿੱਚ ਉਹ ਸੀ ਉਹਦੇ ਮਨ ਵਿੱਚ ਕੋਈ ਹੋਰ ਗਨਕਾ ਬਣੀ ਹੋਈ ਹੁਣ ਤਲ ਮਨ ਮੈਂ ਗਨ ਕਾ ਗਰਹਿ ਕਿ ਨਾ ਗਨ ਕਾ ਵਿਸਵ ਨੂੰ ਕਹਿੰਦੇ ਉਹ ਆਨਪਮਾਨ ਕੇ ਸੰਗ ਰਤੀ ਹੁਣ ਤਲ ਮਨ ਮੈਂ ਗਨ ਕਾ ਗਰਹਿ ਕਿ ਨਾ ਦ੍ਰਿਗ ਹੈ ਅਬ ਲਾਬਰਦ ਕੰਦਰਬ ਪੇ ਔਰ ਮੋਏ ਧਿਕਾਰ ਜੋ ਮਾਰ ਅਧੀਨਾ ਕਹਿੰਦਾ ਤ੍ਰਿਗ ਹੈ ਐਸੀ ਨਾਰੀ ਤੇ ਜਿਸ ਦਾ ਪਤੀ ਰਾਜਾ ਹੋਏ ਤੇ ਫਿਰ ਇੱਕ ਕੋਚਵਾਨ ਦੀ ਸੰਗਤ ਕਰੇ ਉਹਨੂੰ ਆਪਣੇ ਹਿਰਦੇ ਚ ਥਾਂ ਦੇਵੇ ਇਹ ਭਰਤਰੀ ਕਹਿੰਦਾ ਲਾਣਤ ਹੈ ਮੇਰੇ ਤੇ ਕਿ ਮੈਂ ਇਸ ਤਰ੍ਹਾਂ ਝੂਠੇ ਵਿਸ਼ਵਾਸ ਤੇ ਝੂਠੇ ਪ੍ਰੇਮ ਵਿੱਚ ਰਿਹਾ ਆਪਣੇ ਆਪ ਤੇ ਵੀ ਕਹਿੰਦਾ ਮੋਇ ਧਿਕਾਰ ਜੋ ਮਾਰ ਅਧినా ਤ੍ਰਿਗ ਹੈ ਅਬਲਾ વૃਦ ਕੰਦਰਵ ਤੇ ਔਰ ਮੋਇ ਧਿਕਾਰ ਜੋ ਮਾਰ ਅਧినా ਇਸ ਰੀਤ ਸਮੋ ਕੀ ਬੀਤ ਤਜੀ ਛੋੜ ਦਿੱਤਾ ਮੈਂ ਸਭ ਕੁਝ ਹਰਦਾ ਚੋਟ ਖਾ ਲਿਆ ਇਸ ਰੀਤ ਸਮੋਂ ਕੀ ਪ੍ਰੀਤ ਤਜੀ ਨਿਰਪ ਹੋਏ ਜੋਗੀਸ਼ਵਰ ਈਸ਼ਵਰ ਚੀਨਾ ਹੈਗਾ ਤੇ ਮੈਂ ਨਿਰਪ ਰਾਜਾ ਸੀ ਜੋਗੀ ਹੋ ਗਿਆ ਛੋੜ ਦਿੱਤਾ ਸਭ ਕੁਝ ਘਰ ਤੋਂ ਚੋਟ ਖਾ ਕੇ ਘਰ ਤੋਂ ਚੋਟ ਲੱਗੀ ਪਤਨੀ ਤੋਂ ਚੋਟ ਲੱਗੀ ਅਕਸਰ ਐਸਾ ਹੁੰਦਾ ਹੈ ਕਦੇ ਕਿਸੇ ਨੂੰ ਪੁੱਤਰ ਤੋਂ ਚੋਟ ਲੱਗ ਜਾਂਦੀ ਹੈ ਮਿੱਤਰ ਤੋਂ ਚੋਟ ਲੱਗ ਜਾਂਦੀ ਹੈ ਪਿਤਾ ਤੋਂ ਚੋਟ ਲੱਗ ਜਾਂਦੀ ਹੈ ਪਤਨੀ ਤੋਂ ਚੋਟ ਲੱਗ ਜਾਂਦੀ ਹੈ ਪਤੀ ਤੋਂ ਚੋਟ ਲੱਗ ਜਾਂਦੀ ਹੈ ਮਨਉਦਾਸ ਹੋ ਜਾਂਦਾ ਹੈ ਲੇਕਿਨ ਲੋਕ ਆਪਣੇ ਮਨ ਨੂੰ ਸਮਝਾ ਲੈਂਦੇ ਨੇ ਚਲੋ ਅੱਜ ਚੋਟ ਲੱਗੀ ਏ ਕੱਲ ਨਹੀਂ ਲੱਗੇਗੀ ਇਸ ਤਰ੍ਹਾਂ ਸਮਝਾ ਲੈਂਦੇ ਨੇ ਪਰ ਕੌਣ ਦੱਸੇ ਅੱਜ ਮਿੱਤਰ ਤੋਂ ਚੋਟ ਲੱਗੀ ਏ ਕੱਲ ਪੁੱਤਰ ਤੋਂ ਲੱਗ ਸਕਦੀ ਏ ਅੱਜ ਪੁੱਤਰ ਤੋਂ ਚੋਟ ਲੱਗੀ ਕੱਲ ਪਤਨੀ ਤੋਂ ਲੱਗ ਸਕਦੀ ਏ ਅੱਜ ਪਤਨੀ ਤੋਂ ਚੋਟ ਲੱਗੀ ਹੈ ਕੱਲ ਭਰਾ ਤੋਂ ਚੋਟ ਲੱਗ ਸਕਦੀ ਏ ਲੱਗਦੀ ਏ ਸਿਰਫ ਮਨੁੱਖ ਆਪਣੇ ਆਪ ਨੂੰ ਸਮਝਾ ਲੈਂਦਾ ਹੈ ਭਰਤਰੀ ਨੇ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰ ਲਈ ਗੋਰਖ ਦਾ ਚੇਲਾ ਬਣ ਗਿਆ ਤੇ ਗੋਰਖ ਨੇ ਕਿਹਾ ਤੂੰ ਰਾਜਾ ਹੈ ਹੁਜੈਨ ਦਾ ਐ ਨਹੀਂ ਵੱਡੀ ਤੇਰੀ ਰਿਆਸਤ ਸੋਨੇ ਚਾਂਦੀ ਹੀਰੇ ਮੋਤੀਆਂ ਨਾਲ ਭਰੇ ਤੇਰੇ ਖਜ਼ਾਨੇ ਤੇਰੇ ਮੂੰਹ ਚੋਂ ਇੱਕ ਬੋਲ ਨਿਕਲਦਾ ਸੀ ਤੇ ਹਜ਼ਾਰਾਂ ਬੰਦੇ ਹੱਥ ਜੋੜ ਕੇ ਮੰਨਣ ਨੂੰ ਤਿਆਰ ਸਨ ਤੇਰਾ ਇਤਨਾ ਵੱਡਾ ਹੰਕਾਰ ਕਿ ਕਿਵੇਂ ਨਿਰੰਕਾਰ ਦੇ ਮਾਰਗ ਤੇ ਚਲੇਗਾ ਪਰਤਰੀ ਕਹਿੰਦਾ ਫਿਰ ਮੈਂ ਤੁਹਾਡੀ ਸ਼ਰਨ ਜੋ ਆਇਆ ਕਿਸ ਵਾਸਤੇ ਆਇਆ ਤੁਸੀਂ ਮਹਾ ਜੋਗੀ ਮਹਾਨ ਤਪੇਸ਼ਵਰ ਤੁਸੀਂ ਕੋਈ ਯੁਗਤੀ ਦੱਸੋ ਖੱਪਰ ਹੱਥ ਦੇ ਵਿੱਚ ਪਕੜਾਇਆ ਆਖਿਆ ਘਰ ਘਰ ਤੋਂ ਬਿਕਸ਼ਾ ਮੰਗ ਇਹ ਜਿਹੜਾ ਮਹਾਨ ਰਾਜਾ ਹੋਣ ਦਾ ਤੇਰਾ ਹੰਕਾਰ ਹੈ ਨਾ ਇਹ ਤਾਂ ਹੀ ਮਿਟੇਗਾ ਕਿ ਤੂੰ ਆਪਣੇ ਆਪ ਨੂੰ ਮੰਗਤਾ ਮੰਨ ਲੈ ਮੰਗਤਾ ਬਿਖਾਰੀਆਂ ਕੁਝ ਵੀ ਨਹੀਂ ਕਹਨ ਜਦ ਬੂਏ ਦਿੱਤੇ ਬਿਕਸ਼ਾ ਮੰਗਣ ਦੀ ਸਦਾ ਲਾਈ ਰੋ ਪਿਆ ਵਰਤੇ ਜ਼ਾਰੋ ਜ਼ਾਰ ਗੁਰੂ ਨਾਨਕ ਨੇ ਜ਼ਿਕਰ ਵੀ ਕੀਤਾ ਰੋਵੈ ਰਾਜੇ ਕੰਨ ਪੜਾਏ ਘਰ ਘਰ ਮੰਗੇ ਬਿਖੇ ਆ ਜਾਏ ਇਸ ਮਹਾਨ ਰਾਜੇ ਨੂੰ ਜਦ ਬਿਕਸ਼ਾ ਮੰਗਣੀ ਪਈ ਰੋ ਪਿਆ ચીਖ ਨਿਕਲ ਗਈ ਕਹਿੰਦਾ ਹੈ ਸੋਨੇ ਚਾਂਦੀ ਦੇ ਮੇਰੇ ਅੰਬਾਰ ਸੋਨੇ ਦੇ ਸਿੰਘਾਸਣ ਤੇ ਮੈਂ ਬੈਠਦਾ ਸੀ ਚੁਟਕੀ ਆਟਾ ਤੇ ਮੰਗਦਾ ਬਿਖਾਰੀ ਪਰ ਹੋਰ ਕੋਈ ਰਸਤਾ ਹੀ ਨਹੀਂ ਸੀ ਹੰਕਾਰ ਨੂੰ ਮਾਰਨ ਵਾਸਤੇ ਗੋਰਖ ਨੇ ਇਹ ਯੁਕਤੀ ਉਸ ਨੂੰ ਦਸੀ ਇਹਂ ਗੱਲ ਪੇਂਤਰੀ ਕਾ ਆਪਣਾ ਤੋਂ ਮੈਂ ਅਸ ਕਰਾਂ ਕਦੀ ਕਦਾਈਂ ਐਸਾ ਵੀ ਹੁੰਦਾ ਹੈ ਕਿ ਘਰ ਤੋਂ ਝੋਟ ਖਾ ਕੇ ਮਨੁੱਖ ਉਦਾਸ ਹੋ ਜਾਂਦਾ ਹੈ ਤੇ ਉਦਾਸ ਹੋ ਕੇ ਪ੍ਰਮਾਤਮਾ ਦੀ ਤਲਾਸ਼ ਕਰ ਲੈਂਦਾ ਹੈ ਜੈਸੇ ਕਿ ਵਰਤਰੀ ਪਰ ਅਕਸਰ ਐਸਾ ਹੁੰਦਾ ਹੈ ਜਾਂ ਤੇ ਮਨੁੱਖ ਆਪਣੇ ਆਪ ਨੂੰ ਸਮਝਾਉਂਦਾ ਹੈ ਜਾਂ ਫਿਰ ਆਤਮ ਕ੍ਰਾਂਤੀ ਦੀ ਥਾਂ ਤੇ ਆਤਮ ਹੱਤਿਆ ਕਰ ਬੈਠਦਾ ਹੈ ਪਰਮਾਤਮਾ ਦੀ ਤਲਾਸ਼ ਦੀ ਥਾਂ ਤੇ ਖੁਦ ਨੂੰ ਖਤਮ ਕਰਨ ਦੀ ਸੋਚ ਲੈਂਦਾ ਹੈ ਸੁਸਾਇਸਾਈਡ ਕਰਦਾ ਹੈ ਖੁਦਕਸ਼ੀ ਕਰਦਾ ਹੈ ਸਾਰੀ ਦੁਨੀਆ ਵਿੱਚ ਮੌਜੂਦ ਹੈ ਔਰ ਇਸ ਖੁਦਕਸ਼ੀ ਦੇਤੇ ਦਾਸ ਨੇ ਕੁਝ ਆਪਣੇ ਢੰਗ ਦਾ ਅਧਿਐਨ ਕੀਤਾ ਕੌਣ ਕਰਦੇ ਨੇ ਕਿਉਂ ਕਰਦੇ ਨੇ ਉਦਾਸ ਮਨੋ ਨਿਰਾਸ਼ ਮਨੋ ਜੀਵਨ ਦਾ ਕੋਈ ਸਹਾਰਾ ਨਹੀਂ ਉਹਨਾਂ ਨੂੰ ਜਪਦਾ ਇਤਨੇ ਉਦਾਸ ਹੋ ਜਾਂਦੇ ਨੇ ਖੁਦ ਨੂੰ ਖਤਮ ਕਰ ਲੈਂਦੇ ਔਰ ਉਦਾਸ ਮਨੁੱਖ ਹੀ ਪਰਮਾਤਮਾ ਦੀ ਤਲਾਸ਼ ਕਰੇਗਾ। ਭਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਹ ਵਾਕ ਰੇ ਮਨ ਐਸੋ ਕਰ ਸੰਿਆਸਾ ਬਨਸੇ ਸਦਨ ਸਵੇ ਕਰ ਸਮਝੋ ਮਨ ਹੀ ਮਾਇ ਉਦਾਸਾ। ਪੁਰਾਣੇ ਸਾਧੂ ਸੰਤ ਮਨ ਨੂੰ ਉਦਾਸ ਕਰਨ ਲਈ ਉਪਰਾਮਤਾ ਪੈਦਾ ਕਰਨ ਲਈ ਜੰਗਲਾਂ ਦੇ ਜਾਂਦੇ ਸਨ। ਉਜਾੜਦੇ। ਪਤਾ ਯੋਗੀਆਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕੀ ਆਖਿਆ ਸੀ ਕਾਗਰਤਾ ਬਖਸ਼ਨੇ ਸਿੱਧ ਗੋਸ਼ਟ। ਜੋਗੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿੰਦੇ ਹਾਟੀ ਬਾਟੀ ਰਹੇ ਨਿਰਾਲੇ ਰੁੱਖ ਬਿਰਖ ਉਧਿਆਨੇ ਕੰਧ ਮੌਲ ਆਹਾਰੋ ਖਾਈਏ ਔਦੂ ਬੋਲੇ ਗਿਆਨੇ ਤੀਰਥ ਨਾਈਏ ਸੁਖ ਫਲ ਪਾਈਏ ਮੈਲ ਨਾ ਲਾਗੇ ਕਾਈ ਗੋਰਖ ਪੁੱਤ ਲਾਹੌਰੀ ਪਾ ਬੋਲੇ ਜੋਗ ਜੁਗਤ ਵਿਦਸਾਈ ਗੋਰਖ ਦਾ ਚੇਲਾ ਲਾਹੌਰੀ ਪਾ ਨਾਥ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿੰਦਾ ਹਾਟੀ ਬਾਟੀ ਰਹੇ ਨਿਰਾਲੇ ਹਾਟ ਸ਼ਹਿਰ ਬਾਟ ਰਸਤੇ ਸ਼ਹਿਰਾਂ ਤੋਂ ਇੱਕ ਪਾਸੇ ਹੋ ਕੇ ਰਹਿਣਾ ਚਾਹੀਦਾ ਹੈ ਤੇ ਜਿਹੜੇ ਸ਼ਹਿਰਾਂ ਨੂੰ ਰਸਤੇ ਜਾਂਦੇ ਨੇ ਸੜਕਾਂ ਤੋਂ ਵੀ ਇੱਕ ਪਾਸੇ ਬਿਲਕੁਲ ਉਜਾੜ ਬਿਆਬਾਨ ਜਿੱਥੇ ਮਨੁੱਖ ਨਾ ਹੋਣ ਰੁੱਖ ਬਿਰਖ ਉਧਿਆਣੇ ਗੁਜ਼ਾਰਾ ਕਿਸ ਤਰ੍ਹਾਂ ਕਰੇ ਮਨੁੱਖ ਕੰਦ ਮੂਲ ਆਹਾਰੋ ਖਾਈਏ ਉਹਦੋ ਬੋਲੇ ਗਏ ਨੇ ਜੇ ਪਸ਼ੂ ਘਾਹ ਪੱਤੇ ਖਾ ਕੇ ਗੁਜ਼ਾਰਾ ਕਰ ਸਕਦਣ ਕਰ ਸਰੋਵਰਾਂ ਦਾ ਪਾਣੀ ਪੀ ਕੇ ਕਾਕੇ ਮਨ ਉਦਾਸ ਹੋ ਜਾਏ ਇਹ ਜਗਤ ਕੁਛ ਵੀ ਨਹੀਂ ਕਲਗੀਧਰ ਪਿਤਾ ਕਹਿੰਦੇ ਨੇ ਜੰਗਲ ਵਿੱਚ ਜਾ ਕੇ ਮਨ ਨੂੰ ਉਦਾਸ ਕਰਨ ਦੀ ਲੋੜ ਨਹੀਂ ਘਰ ਨੂੰ ਹੀ ਜੰਗਲ ਸਮਝ ਲੈ ਉਹ ਉਜਾੜ ਵਿੱਚ ਜਾ ਕੇ ਮਨ ਨੂੰ ਉਦਾਸ ਕਰਨ ਦੀ ਲੋੜ ਨਹੀਂ ਘਰ ਨੂੰ ਹੀ ਉਜਾੜ ਸਮਝ ਲੈ ਬਨ ਸੇ ਸਦਨ ਸਦਨ ਕਹਿੰਦੇ ਨੇ ਘਰ ਨੂੰ ਤੇ ਬਨ ਜੰਗਲ ਘਰ ਨੂੰ ਹੀ ਜੰਗਲ ਸਮਝ ਲੈ ਜੈ ਗ੍ਰਹਿ ਬਨ ਸੰਸਰ ਕੀਆ ਪਾਤਸ਼ਾਹ ਦੀ ਬਾਣੀ ਬੰਨ ਸੇ ਸਦਨ ਸਵੇ ਕਰ ਸਮਝੋ ਸਾਰੇ ধন ਪਦਾਰਥ ਸੰਪਦਾ ਮਗਾਹਨ ਇਹਨੋ ਹੀ ਉਜਾੜ ਸਮਝ ਲੈ ਕਿਸੇ ਬੰਦੇ ਨੂੰ ਘਰ ਦੇ ਕਮਰੇ ਚ ਬੰਦ ਕਰ ਦੇਈਏ ਤੇ ਆਖੇ ਚਾਰ ਦਿਨ ਤੋਂ ਬਾਹਰ ਨਹੀਂ ਨਿਕਲਦਾ ਰਹੇ ਯਕੀਨ ਜਾਨੋ ਦੀਵਾਰਾਂ ਨਾਲ ਗੱਲਾਂ ਕਰੇਗਾ ਤੇ ਘਰ ਦੀ ਛੱਤ ਖਾਣ ਨੂੰ ਪੈਗੀ ਨਸਣ ਵੀ ਕਰੇਗਾ ਫਿਰ ਨਿਕਲੀਏ ਕੀ ਇਹ ਘਰ ਦੇ ਚਤੇ ਰਹੇ ਮਹਾਰਾਜ ਜੀ ਕੰਨ ਘਰ ਨੂੰ ਹੀ ਉਜਾੜ ਸਮਝ ਲੈ ਕਾਰਨੋ ਹੀ ਜੰਗਲ ਸਮਝ ਲੈ ਇਸ ਤਰ੍ਹਾਂ ਦਾ ਉਦਾਸੀ ਬਣ ਔਰ ਇਸੇ ਉਦਾਸ ਵਰਤੀ ਤੋਂ ਸੰਿਆਸੀ ਪਣੇ ਦਾ ਜਨਮ ਹੁੰਦਾ ਰੇ ਮਨ ਐਸੋ ਕਰ ਸੰਿਆ사 ਬਨ ਸੇ ਸਦਨ ਸਭੇ ਕਰ ਸਮਝੋ ਮਨ ਹੀ ਮਾਇਆ ਉਦਾਸਾ ਫਿਰ ਉਦਾਸ ਮਨੁੱਖ ਪਰਮਾਤਮਾ ਦੀ ਤਲਾਸ਼ ਤੇ ਚੱਲ ਪੈਂਦਾ ਔਰ ਉਹ ਤਲਾਸ਼ ਕਿਵੇਂ ਕਰਦਾ ਹੈ ਔਰ ਤਲਾਸ਼ ਦੀ ਸਫਲਤਾ ਕਿਵੇਂ ਪ੍ਰਾਪਤ ਕਰਦਾ ਹੈ ਇਵੇਂ ਕਲ ਰਾਤ ਦੇ ਵਕ ਆਪ ਜੀ ਦੇ ਸਾਹਮਣੇ ਰੱਖਾਂਗਾ ਪੰਕਤੀਆਂ ਤੁਸੀਂ ਇਹ ਦੋ ਚੇਤੇ ਰੱਖਣਾ ਰੇ ਮਨ ਐਸੋ ਕਰ ਸੰਿਆ사 ਬਨ ਸੇ ਸਦਨ ਸਭੇ ਕਰ ਸਮਝੋ ਮਨ ਹੀ ਮਾਹ ਹੈ ਉਦਾਸਾ ਆਪਣੇ ਆਪ ਦੇ ਚ ਇੱਕ ਬਾਰੀਕ ਪ੍ਰਕਰਣ ਹੈ ਕਲ ਸ਼ਾਮ ਦੇ ਵਕ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰਹਿਮਤ ਬਖਸ਼ਿਸ਼ ਦਾ صدਕਾ ਇਹਨੂੰ ਖੋਲਣ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਦੀ ਤਲਾਸ਼ ਪੈਦਾ ਹੋਈ ਹੋਵੇ ਤੇ ਮਨ ਵਿੱਚ ਉਦਾਸੀ ਵੀ ਹੋਵੇ ਉਹਨਾਂ ਲਈ ਇਹ ਪਰਕਰਨ ਬਹੁਤ ਲਾਭਕਾਰੀ ਹੋਵੇਗਾ ਤੇ ਜਿਨ੍ਹਾਂ ਦਾ ਅਜੇ ਮਨ ਇਹ ਕਹਿੰਦਾ ਇਹ ਜਗ ਮਿੱਠਾ ਅਗਲਾ ਕੇ ਮਿੱਠਾ ਛੱਡੋ ਜੀ ਸ਼ਾਇਦ ਉਹਨਾਂ ਲਈ ਲਾਭਕਾਰੀ ਨਾ ਹੋਵੇ ਜੋ ਬਾਬਰ ਦੀ ਤਰ੍ਹਾਂ ਸੋਚਦੇ ਹੁਣ ਰੋਜ਼ ਉਹਨੋ ਬਹਾਰ ਉਹ ਮੈਂ ਬਦਲ ਰੁ ਬਾਖਸ਼ਸ ਬਾਬਰ ਬਾਇ ਸ਼ਕੋਸ਼ ਕੇ ਆਲਮ ਦੁਬਾਰਾ ਨੇ ਸਖਾ ਲੇ ਪੀ ਲੇ ਮੋਜਾ ਮਾਰ ਲੇ ਅਗਲੀ ਦੁਨੀਆ ਕਿਸ ਨੇ ਦੇਖੀ ਖੁਦਾ ਨੂੰ ਕੌਣ ਜਾਣਦਾ ਹੈ ਬਾਬਰ ਉਨਾ ਦਾ ਸ਼ੈਦ ਇਸ પ્રસੰਗ ਨਾਲ ਤਾਲ ਮਿਲਣਾ ਬੈਠੇ ਪਰ ਰੋਜ਼ ਦੇ ਸਤਸੰਗੀਆਂ ਦੇ ਵਿੱਚ ਕੁਝ ਐਸੇ ਜ਼ਰੂਰ ਆਉਂਦੇ ਨੇ ਕਿ ਪ੍ਰਭੂ ਦੀ ਤੜਪ ਪੈਦਾ ਹੋ ਜਾਂਦੀ ਹੈ ਉਹ ਮਿਲੇ ਤਾਂ ਇਸ ਸੰਬੰਧੀ ਜੋ ਗੁਰਬਾਣੀ ਦੀ ਗੁਰਗੰਸਾਹਿਬ ਜੀ ਮਹਾਰਾਜ ਦੀਆਂ ਵਿਚਾਰਾਂ ਨੇ ਕੱਲ੍ਹ ਸ਼ਾਮ ਨੂੰ ਫਿਰ ਖੋਲਣ ਦੀ ਕੋਸ਼ਿਸ਼ ਕਰਾਂਗੇ ਬੜੇ ਟਿਕਾਊ ਨਾਲ ਆਪਨੇ ਸਰਵਨ ਕੀਤਾ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਪੁੱਲ ਚੁਗਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ